ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਪ੍ਰਿੰਟ ਸੂਟਾਂ ਦੇ ਉੱਪਰ ਲੈ ਕੇ ਆਏ ਹਾਂ। ਜਿਵੇਂ ਕਿ ਜਿਹੜਾ ਆਪਣਾ ਬੁੱਧਵਾਰ ਦਾ ਦਿਨ ਹੁੰਦਾ ਵੈਡਨਸਡੇ ਦਾ, ਤਾਂ ਉਸ ਦਿਨ ਆਪਾਂ ਜ਼ਿਆਦਾਤਰ ਪ੍ਰਿੰਟ ਸੂਟ ਲਿਆਉਂਦੇ ਆ, ਪ੍ਰੀਮੀਅਮ ਵਾਲੇ, ਵਧੀਆ ਵਾਲੀ ਜਿਹੜੀ ਹੁੰਦੀ ਆ। ਤੇ ਜਿਹੜੀ ਨਾਰਮਲ ਰੇਂਜ ਹੁੰਦੀ ਆ, ਉਹ ਆਪਾਂ ਸੈਟਰਡੇ ਨੂੰ ਲੈ ਕੇ ਆਉਂਦੇ ਆ, ਹਨਾ। ਇਹ ਦੋ ਦਿਨ ਹੁੰਦੇ ਆ, ਪ੍ਰਿੰਟ ਸੂਟਾਂ ਦੇ ਉੱਪਰ ਹੀ ਵੀਡੀਓ ਆਉਂਦੀ ਆ। ਸੋ ਜਿਹੜੀ ਅੱਜ ਦੀ ਪ੍ਰਿੰਟਿੰਗ ਰਹੂਗੀ, ਇਹ ਵੀ ਬਹੁਤ ਵਧੀਆ two by two cotton ਜਿਹੜੀ ਆਪਣੀ ਲਗਾਤਾਰ ਚੱਲ ਰਹੀ ਆ। ਜਿਉਂ ਗਰਮੀ ਸਟਾਰਟਿੰਗ ਹੋਈ ਆ, two by two cotton ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਜਾਣੀ ਕਿ ਡਿਮਾਂਡ ਵੀ ਇੰਨੀ ਰਹਿੰਦੀ ਹੈ ਇਹ ਪ੍ਰਿੰਟਾਂ ਦੀ, ਬਹੁਤ ਹੀ ਜ਼ਿਆਦਾ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਮੈਂ ਕੁਝ ਕੁ ਸੂਟ ਤੁਹਾਨੂੰ ਰਾਮਟੈਕਸ ਦੇ ਵੀ ਪਹਿਲਾਂ ਸ਼ੋਅ ਕਰੂੰਗੀ, ਠੀਕ ਹੈ ਜੀ। ਪਹਿਲਾਂ ਕੁਝ ਕੁ ਸੂਟ ਮੈਂ ਰਾਮਟੈਕਸ ਦੇ ਤੁਹਾਨੂੰ ਸ਼ੋਅ ਕਰੂੰਗੀ। ਥੋੜੇ ਜਿਹੇ ਪੀਸ ਆ ਮੇਰੇ ਕੋਲ ਰਾਮਟੈਕਸ ਦੇ। ਇਹ ਆਪਾਂ ਲੈਸ ਤੇ ਲਾਏ ਹੋਏ ਨੇ ਤਕਰੀਬਨ ਸਾਰੇ, ਜਿਵੇਂ ਕ੍ਰਸ਼ ਕਾਟਨ ਹੋ ਗਈ, ਬਹੁਤ ਸੋਹਣੇ ਜਿਨ੍ਹਾਂ ਦੇ ਉੱਪਰ ਹਨਾ ਸਾਰਾ ਆਰੀ ਦਾ ਕੰਮ ਹੋਇਆ, ਉਹ ਵਾਲੀਆਂ ਸ਼ਰਟਸ ਦੇ ਨਾਲ ਸੂਟ ਨੇ। ਤੇ ਇਹ ਸਾਰੇ ਆਪਾਂ ਸਾਢੇ ਬਾਰਾਂ ਸੌ ਪਹਿਲਾਂ ਸੇਲ ਕੀਤੇ ਨੇ, ਹੁਣ ਸਾਰੇ ਇਹ ਸੂਟ ਇੱਕ ਹਜ਼ਾਰ ਪੰਜਾਹ ਦੇ ਵਿੱਚ ਲੱਗੇ ਹੋਏ ਨੇ। ਜਿਹੜੀਆਂ ਭੈਣਾਂ ਨੇ ਤਾਂ ਸ਼ਾਪ ਤੋਂ ਆ ਕੇ ਲੈ ਕੇ ਜਾਣੇ ਆ, ਸ਼ਾਪ ਤੋਂ ਆ ਕੇ ਲੈ ਸਕਦੇ ਹੋ। ਪ੍ਰਿੰਟ ਸੂਟਾਂ ਤੇ ਸਾਰਿਆਂ ਦੇ ਉੱਪਰ ਹੀ ਲੈਸ ਚੱਲ ਰਹੀ ਆ, ਸੋ ਤੁਸੀਂ ਆਪਣੇ ਬੈਨੀਫਿਟ ਲੈ ਸਕਦੇ ਹੋ। ਰਾਮਟੈਕਸ ਦੇ ਫੈਬਰਿਕ ਦੇ ਬਾਰੇ ਕੁਝ ਵੀ ਦੱਸਣ ਦੀ, ਕੁਝ ਵੀ ਕਰਨ ਦੀ ਕੋਈ ਲੋੜ ਨਹੀਂ ਪੈਂਦੀ, ਇਹਦਾ ਨਾਮ ਹੀ ਕਾਫੀ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੀ ਮੈਂ ਪ੍ਰਿੰਟਿੰਗ ਦਿਖਾਉਂਗੀ, ਇਹ ਵੀ ਸਾਰੀ ਰਵਾਬ ਬ੍ਰਾਂਡ ਦੀ, B L M ਦੇ, ਇਦਾਂ A K Tex ਦੇ ਅਲੱਗ-ਅਲੱਗ ਪ੍ਰਿੰਟ ਰਹਿਣਗੇ। Two by two cotton ਆ, ਕੋਈ ਇਕੱਠੇ ਹੋਣ ਦਾ ਡਰ ਨਹੀਂ, ਕੋਈ ਸਿੱਜਣ ਦਾ ਨਹੀਂ, ਕੋਈ ਸ਼ਰਿੰਕਿੰਗ ਦੀ ਨਹੀਂ, ਕਿਸੇ ਤਰ੍ਹਾਂ ਦੀ ਇਹਦੀ ਕੋਈ ਕੰਪਲੇਨ ਨਹੀਂ। ਸਭ ਤੋਂ ਸਕੂਨਦਾਰ ਤੇ ਸਭ ਤੋਂ ਬੈਸਟ ਸਾਡੀ ਇਹ ਪ੍ਰਿੰਟਿੰਗ ਦੇ ਵਿੱਚ ਚੱਲ ਰਹੀ ਆ ਜੀ, ਠੀਕ ਹੈ ਜੀ। ਤੇ ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਪਰ ਜਿਹੜੀਆਂ ਭੈਣਾਂ ਫਸਟ ਟਾਈਮ ਚੈਨਲ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕਈ ਭੈਣਾਂ ਦੇ ਮੈਸੇਜ ਆਉਂਦੇ ਸੀਗੇ ਕਿ ਤੁਸੀਂ ਪ੍ਰਾਈਸ ਨਹੀਂ ਕੱਢਿਆ। ਪ੍ਰਾਈਸ ਆਪਣੀ ਪ੍ਰਿੰਟਿੰਗ ਦੇ ਸੂਟਾਂ ਦੇ ਉੱਪਰ ਹੁੰਦੀ ਸੀ। ਪ੍ਰਿੰਟਾਂ ਦੇ ਸੂਟ ਕਾਫੀ ਜ਼ਿਆਦਾ ਹੁਣ ਘਟ ਚੁੱਕੇ ਆ ਹਨਾ, ਪ੍ਰਿੰਟਿੰਗ ਹੁਣ ਦੁਪੱਟਿਆਂ ਵਾਲੇ ਸੂਟਾਂ ਦੀ ਸਟਾਰਟਿੰਗ ਹੋ ਚੁੱਕੀ ਆ। ਪਰ ਫੇਰ ਵੀ ਕੋਸ਼ਿਸ਼ ਰਿਹਾ ਕਰੂਗੀ ਮਹੀਨੇ ਦੇ ਐਂਡ ਦੇ ਵਿੱਚ, ਹਰੇਕ ਮਹੀਨੇ ਦੇ ਜਾਂ ਤਾਂ ਸਟਾਰਟਿੰਗ ਦੇ ਵਿੱਚ ਕੱਢੂੰਗੀ ਜਾਂ ਐਂਡ ਦੇ ਵਿੱਚ। ਜਿਹੜੀਆਂ ਭੈਣਾਂ ਵੱਧ ਸ਼ੇਅਰ ਕਰਦੀਆਂ ਨੇ ਵੀਡੀਓ ਨੂੰ, ਸਾਡੇ ਕੋਲ ਸਾਰਾ ਜਦੋਂ ਵੀ ਆਪਾਂ YouTube ਦਾ ਸਾਡਾ ਆਪਣਾ ਚੈਨਲ ਖੁੱਲਦਾ, ਸਾਨੂੰ ਸਾਰੀ ਇਨਫੋਰਮੇਸ਼ਨ ਆ ਜਾਂਦੀ ਆ ਕਿਹੜੀਆਂ ਵੀਡੀਓ, ਕਿਹੜੀਆਂ ਭੈਣਾਂ ਦੇ ਸਭ ਤੋਂ ਵੱਧ ਕਮੈਂਟ ਆਏ ਹੁੰਦੇ ਨੇ। ਸਾਰੀ ਵੀਡੀਓ ਦਾ ਡਾਟਾ ਆਪਣਾ ਉੱਪਰ ਆਉਂਦਾ ਵਾ ਵੀ ਜਾਣੀ ਕਿ ਇੱਕ ਮਹੀਨੇ ਦੇ ਵਿੱਚ ਉਹਨਾਂ ਨੇ ਕਿੰਨੀਆਂ ਵੀਡੀਓਜ਼ ਤੇ ਕਿੰਨੇ ਕਮੈਂਟ ਕੀਤੇ ਹੋਏ ਨੇ, ਕਿੰਨਾ ਉਹਨਾਂ ਨੇ ਆਪਣੀ ਵੀਡੀਓ ਨੂੰ ਸ਼ੇਅਰ ਕੀਤਾ ਹੋਇਆ, ਠੀਕ ਹੈ ਜੀ। ਦੋਨੇ ਚੀਜ਼ਾਂ ਆਪਣੀਆਂ ਹੋ ਜਾਂਦੀਆਂ ਨੇ। ਸੋ ਮਹੀਨੇ ਦੇ ਐਂਡ ਦੇ ਵਿੱਚ ਜਾ ਕੇ, ਤਾਂ ਉਹਨਾਂ ਲਈ ਜ਼ਰੂਰ ਇੱਕ ਸੋਹਣਾ ਜਿਹਾ ਸੂਟ ਆਪਾਂ ਗਿਫਟ ਦੇ ਤੌਰ ਤੇ ਲੈ ਕੇ ਆਇਆ ਕਰਾਂਗੇ, ਚਾਹੇ ਉਹ ਪ੍ਰਿੰਟਡ ਹੋਵੇ ਤੇ ਚਾਹੇ ਜੇ ਦੁਪੱਟਿਆਂ ਵਾਲੀ ਕਲੈਕਸ਼ਨ ਚੱਲਦੀ ਹੋ ਤਾਂ ਦੁਪੱਟਿਆਂ ਵਾਲਾ ਹੋਵੇ। ਜਾਣੀ ਕਿ ਪ੍ਰਾਈਸ ਜ਼ਰੂਰ ਰੱਖਾਂਗੇ, ਜਿਵੇਂ ਆਪਾਂ ਅੱਗੇ ਹਰ ਵੀਕ ਰੱਖਦੇ ਸੀਗੇ ਵੀ ਪ੍ਰਿੰਟ ਸੂਟ ਦਿੰਦੇ ਹੀ ਦਿੰਦੇ ਸੀ, ਤਾਂ ਹੁਣ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਹੀ ਇੰਨੀ ਘੱਟ ਚੁੱਕੀ ਆ। ਸੋ ਆਪਾਂ ਪ੍ਰਾਈਸ ਹੁਣ ਦੋ ਹਫ਼ਤੇ ਹੋ ਗਏ ਕੱਢਿਆ ਨਹੀਂ ਹੈਗਾ, ਪਰ ਜਿੰਨੀਆਂ ਭੈਣਾਂ ਤੱਕ ਪਹੁੰਚੇ ਨੇ, ਜਦੋਂ ਮੈਂ ਕਹਿੰਦੀ ਸੀ ਤਾਂ ਹਰ ਭੈਣ ਤੱਕ ਉਹ ਪ੍ਰਾਈਸ ਪਹੁੰਚੇ ਨੇ। ਜਿਹੜਾ ਸੂਟ ਉਹਨਾਂ ਨੇ ਪਸੰਦ ਕੀਤਾ ਉਹੀ ਉਹਨਾਂ ਨੂੰ ਦਿੱਤਾ ਗਿਆ ਵਾ। ਸੋ ਜਿਹੜੀਆਂ ਭੈਣਾਂ ਹੁਣ ਲਗਾਤਾਰ ਮੈਨੂੰ ਫੋਲੋ ਕਰ ਰਹੀਆਂ ਨੇ, ਤੁਸੀਂ ਫੇਰ ਵੀ ਧਿਆਨ ਨਾਲ ਸੁਣ ਲਓ, ਮਹੀਨੇ ਦੇ ਐਂਡ ਦੇ ਵਿੱਚ ਜਿਵੇਂ ਅੱਜ ਇੱਕ ਤਰੀਕ ਆ, ਅੱਜ ਤੋਂ ਲੈ ਕੇ ਤੀਹ ਤੱਕ ਜਿਹੜੀਆਂ ਭੈਣਾਂ ਲਗਾਤਾਰ ਆਪਣੇ ਨਾਲ ਜੁੜੀਆਂ ਰਹਿਣਗੀਆਂ, ਬਣੀਆਂ ਰਹਿਣਗੀਆਂ ਤੇ ਸਭ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਗੀਆਂ ਤੇ ਲਾਈਕ ਕਰਨਗੀਆਂ, ਠੀਕ ਹੈ ਜੀ, ਤਾਂ ਆਪਾਂ ਉਹਨਾਂ ਦੇ ਲਈ ਜ਼ਰੂਰ ਸੋਹਣਾ ਜਿਹਾ ਗਿਫਟ ਲੈ ਕੇ ਆਵਾਂਗੇ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰੇ ਜੀ, ਜਿਹੜੀ ਆਪਣੀ ਇਹ ਕਲੈਕਸ਼ਨ ਚੱਲਦੀ ਹੈ ਜੀ, ਸਾਡੇ ਕੋਲ ਦੋ ਸੂਟ ਹੈਗੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਲਿਓ ਆਰਡਰ। ਬਲੂ ਕਲਰ ਦੇ ਉੱਪਰ ਇੱਕ ਤਾਂ ਸੂਟ ਇਹ ਜੀ, ਇਹ ਰਾਮਟੈਕਸ ਦੀ ਕਲੈਕਸ਼ਨ ਆ, ਬਕਾਇਦਾ ਸਾਰੀ ਰਾਮਟੈਕਸ ਦੀ ਤੁਹਾਨੂੰ ਸਟੈਂਪਿੰਗ ਨਾਲ ਮਿਲੂਗੀ, ਠੀਕ ਹੈ ਜੀ। ਪਿਓਰ ਕਾਟਨ ਆ, ਗੀਜ਼ਾ ਕਾਟਨ ਆ, ਕੋਈ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ, ਕੋਈ ਕੈਮਰਿਕ ਕਾਟਨ ਨਹੀਂ ਹੈਗੀ, ਕਿਉਂਕਿ ਰਾਮਟੈਕਸ ਵੀ ਕਈ ਰੇਟਾਂ ਦੇ ਵਿੱਚ ਇਹਨਾਂ ਦੀ ਕਲੈਕਸ਼ਨ ਆਉਂਦੀ ਆ, ਬਟ ਇਹ ਗੀਜ਼ਾ ਕਾਟਨ ਸੂਟ ਨੇ, ਬਹੁਤ ਹੀ ਪ੍ਰੀਮੀਅਮ ਵਾਲੀ ਕੁਆਲਿਟੀ ਲੱਗੀ ਹੋਈ ਆ, ਕਿਸੇ ਤਰ੍ਹਾਂ ਦੀ ਵੀ ਕੋਈ ਲਾਈਨਿੰਗ ਅੰਡਰਸ਼ਰਟ ਦੀ ਇਹਨਾਂ ਨੂੰ ਰਿਕੁਆਇਰ ਨਹੀਂ ਹੈਗੀ ਜੀ, ਠੀਕ ਹੈ ਜੀ। ਬਲੂ ਕਲਰ ਦੇ ਉੱਪਰ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਪ੍ਰਾਈਸ ਇਹਨਾਂ ਦਾ ਰਹੂਗਾ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਆ। ਸੈਕਿੰਡ ਕਲਰ ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੈਕ, ਬਲੈਕ ਕਲਰ ਹੈ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਆ, ਆਲ ਓਵਰ ਰਹਿਣਗੇ, ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ। ਜਿਹੜੀਆਂ ਭੈਣਾਂ ਭਾਲਦੀਆਂ ਸੀਗੀਆਂ ਕ੍ਰਸ਼ ਦੇ ਸੂਟ ਵੀ, ਕੋਈ ਇੱਕ ਅੱਧਾ ਸੂਟ ਹੈਗਾ ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਕ੍ਰਸ਼ ਦੇ ਆਪਣੇ ਕੋਲ ਹੈਗੇ ਨੇ ਜੀ, ਅਵੇਲੇਬਲ ਨੇ, ਪਰ ਦੋ ਕਲਰ ਹੀ ਅਵੇਲੇਬਲ ਨੇ ਇਹਦੇ ਸਾਡੇ ਕੋਲ। ਆ ਲਓ ਜੀ, ਦੋ ਕਲਰਾਂ ਉੱਪਰ ਇਹ ਅਵੇਲੇਬਲ ਆ, ਜਿਵੇਂ ਕਿ ਪੀਚ ਕਲਰ ਹੋ ਗਿਆ, ਠੀਕ ਹੈ ਜੀ। ਨੰਬਰ ਰਹੂਗਾ ਤਿੰਨ, ਇਹਦੇ ਵਿੱਚ ਸੈਕਿੰਡ ਕਲਰ ਜਿਹੜਾ ਰਹੂਗਾ ਉਹ ਲੈਮਨ ਸ਼ੇਡ ਰਹੂਗਾ। ਕੋਈ ਇਹਦੇ ਵਿੱਚ ਲੜਨ ਵਾਲਾ ਕੁਝ ਨਹੀਂ ਹੈਗਾ, ਬਿਲਕੁਲ ਸੌਫਟ ਕ੍ਰਸ਼ ਕਾਟਨ ਆ। ਚਾਹੇ ਏਕੇ ਟੈਕਸ ਦੀ ਕਿਸੇ ਵੀ ਦੀ ਲਓਗੇ ਤਾਂ ਸਾਢੇ ਬਾਰਾਂ ਸੌ ਤੋਂ ਘੱਟ ਕਿਤੋਂ ਵੀ ਸੂਟ ਨਹੀਂ ਮਿਲਣਾ ਹੈਗਾ, ਜਿਹੜੀ ਪਿਓਰ ਕ੍ਰਸ਼ ਤੇ ਹੋਊਗਾ, ਠੀਕ ਹੈ ਜੀ। ਸਿੰਥੈਟਿਕ ਬੇਸ ਜਿੱਥੋਂ ਮਰਜ਼ੀ ਚੱਕ ਲਿਓ, ਬਟ ਇਹ ਵਾਲੀ ਪਿਓਰ ਕਾਟਨ ਆ ਤੇ ਕ੍ਰਸ਼ ਦੇ ਉੱਪਰ ਆ, ਬਹੁਤ ਹੀ ਪਿਆਰਾ ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਲੈਮਨ ਸ਼ੇਡ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਦਾ ਪ੍ਰਾਈਸ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ, ਨੰਬਰ ਰਹੂਗਾ ਜੀ ਚਾਰ।
ਇਹ ਤਾਂ ਸੀਗੇ ਆਲ ਓਵਰ, ਸਾਡੇ ਕੋਲ ਚਾਰ ਹੀ ਪੀਸ ਆ ਰਾਮਟੈਕਸ ਦੇ ਜਿਹੜੇ ਆਲ ਓਵਰ ਪਏ ਆ, ਠੀਕ ਹੈ ਜੀ। ਇਹ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਉਹ ਰਹਿਣਗੇ ਜੀ ਮੈਚਿੰਗ ਸੂਟ, ਪ੍ਰਾਈਸ ਸੇਮ ਹੀ ਰਹੂਗਾ। ਇੱਕ ਤਾਂ ਸਾਡੇ ਕੋਲ ਆਹ ਵਾਲੀ ਕਲੈਕਸ਼ਨ ਆਈ ਆ, ਇਹ ਬਹੁਤ ਪਿਆਰੀ ਆ। ਉੱਪਰ ਇਹਦੇ ਸਾਰੇ ਨਾ ਕੰਮ ਹੋਇਆ ਹੋਇਆ, ਥ੍ਰੈਡ ਦਾ ਸਾਰਾ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਰਟ ਦੇ ਉੱਪਰ ਬਹੁਤ ਪਿਆਰਾ ਥ੍ਰੈਡ ਦਾ ਕੰਮ ਆ ਤੇ ਨਾਲ ਇਹਨਾਂ ਦੇ ਆ ਰਹੀਆਂ ਨੇ ਡਿਜੀਟਲੀ ਬਾਟਮਸ ਜੀ, ਕੰਟਰਾਸਟ ਡਿਜੀਟਲ ਬਾਟਮ ਆ ਰਹੀ ਆ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ, ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਜੀ। ਨੈਕਸਟ ਸੇਮ ਦੇ ਵਿੱਚ ਹੈਗਾ ਜੀ, ਆ ਲਓ, ਸੇਮ ਹੈਗਾ ਵਾ, ਯਾਨੀ ਕਿ ਡਿਜ਼ਾਈਨ ਦਾ ਫਰਕ ਰਹੂਗਾ, ਪ੍ਰਿੰਟਿੰਗ ਦਾ ਫਰਕ ਰਹੂਗਾ। ਇਹ ਵਾਲੀ ਪ੍ਰਿੰਟਿੰਗ ਅਲੱਗ ਆ, ਇਹ ਵਾਲੀ ਅਲੱਗ ਆ। ਪ੍ਰਿੰਟ ਇਹ ਵੀ ਬਹੁਤ ਪਿਆਰਾ, ਕਲਰ ਵੀ ਬਹੁਤ ਪਿਆਰਾ, ਬਿਲਕੁਲ ਪੀਚ ਜਿਹਾ ਸ਼ੇਡ ਆ, ਪਰਪਲ ਪੀਚ ਜੀ ਟੋਨ ਦੇ ਉੱਪਰ ਆ। ਨਾਲ ਇਹਦੇ ਸੇਮ ਆਊਗੀ ਬਾਟਮ, ਬਾਟਮ ਦੇ ਵਿੱਚ ਵੀ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ ਬਿਲਕੁਲ ਸ਼ਰਟ ਨਾਲ ਦਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਮੈਂ ਤਾਂ ਕਿਹੜੀ ਲਾਉਂ, ਨੰਬਰ ਰਹੂਗਾ ਜੀ ਛੇ। ਨੈਕਸਟ ਜਿਹੜਾ ਪ੍ਰਿੰਟ ਆ ਰਿਹਾ ਰਾਮਟੈਕਸ ਦਾ ਹੀ ਪ੍ਰਿੰਟ ਰਹੂਗਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਬਹੁਤ ਹੀ ਪਿਆਰਾ ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ ਆ ਜੀ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਇਹਦੇ ਸੇਮ ਆ ਰਿਹਾ ਜੀ ਕਲਰ ਪਲੇਨ ਬਾਟਮ ਦੇ ਨਾਲ। ਨੰਬਰ ਰਹੂਗਾ ਜੀ ਸੱਤ, ਪ੍ਰਾਈਸ ਰਹੂਗਾ ਸੇਮ ਇੱਕ ਹਜ਼ਾਰ ਪੰਜਾਹ। ਇਹਦੇ ਵਿੱਚ ਦੋ ਆਪਣੇ ਕੋਲੇ ਤਿੰਨ ਕਲਰ ਨੇ ਇਹਦੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਆਏ ਹੋਏ ਨੇ। ਆ ਲਓ ਜੀ, ਨੈਕਸਟ ਵਾਲਾ ਹੈਗਾ ਇਹਦਾ ਮਹਿੰਦੀਆ ਸ਼ੇਡ। ਇਹ ਨਿਊ ਸੈੱਟ ਆਇਆ ਆਪਣੇ ਕੋਲੇ ਜਸਟ, ਹਜੇ ਆਪਾਂ ਇੱਕ ਸੂਟ ਇਹਦੇ ਵਿੱਚੋਂ ਆਹ ਵਾਲਾ ਸਕਾਈ ਬਲੂ ਜਿਹਾ ਸੇਲ ਕੀਤਾ ਵਾ ਤੇ ਸੈਕਿੰਡ ਕਲਰ ਇਹਦਾ ਹੈਗਾ ਜੀ ਮਹਿੰਦੀਆ ਟੋਨ ਦੇ ਉੱਪਰ, ਨਾਲ ਸੇਮ ਆ ਰਹੀ ਹੈ ਪਲੇਨ ਬਾਟਮ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਰਹੂਗਾ ਚੈਰੀ ਸ਼ੇਡ, ਇਹ ਵੀ ਸ਼ੇਡ ਬਹੁਤ ਪਿਆਰਾ ਵਾ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਕੰਬੀਨੇਸ਼ਨ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਨਾਲ ਸੇਮ ਆ ਰਹੀ ਹੈ ਜੀ ਪਲੇਨ ਬਾਟਮ। ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਇੱਥੇ ਤੱਕ ਜਿਹੜੀ ਸਾਡੀ ਪ੍ਰਾਈਸ ਸੀਗੀ ਇੱਕ ਹਜ਼ਾਰ ਪੰਜਾਹ ਸੀ, ਹੁਣ ਜਿਹੜੇ ਮੈਂ ਸੂਟ ਦਿਖਾਉਂਗੀ ਤੁਹਾਨੂੰ ਉਹ ਰਹਿਣਗੇ ਜੀ। ਲਓ ਜੀ, ਇੱਥੋਂ ਆਪਣੇ ਰੇਟ ਦੀ ਰੇਟ ਜਾਣੀ ਕਿ ਚੇਂਜ ਹੋ ਜਾਣਗੇ। ਟੂ ਬਾਈ ਟੂ ਕਾਟਨ ਹੈ, ਇਹਦੇ ਵਿੱਚ ਥੋੜੇ ਜਿਹੇ ਪੀਸ ਤੁਹਾਨੂੰ ਮੈਂ ਮੈਚਿੰਗ ਦਿਖਾਉਂਗੀ। ਆ ਲਓ, ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਆ, ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ, ਨਾਲ ਸੇਮ ਆ ਰਹੀ ਹੈ ਜੀ ਪ੍ਰਿੰਟਡ ਬਾਟਮ।
ਜਿਹੜੀਆਂ ਭੈਣਾਂ ਨੇ ਮੈਚਿੰਗ ਲੈਣੇ ਹੋਏ, ਮੈਚਿੰਗ ਲੈ ਸਕਦੇ ਹੋ, ਜਿਨ੍ਹਾਂ ਨੇ ਲੈਣਾ ਆਲ ਓਵਰ, ਆਲ ਓਵਰ ਲੈ ਸਕਦੇ ਹੋ। ਇਹਦਾ ਨੰਬਰ ਰਹੂਗਾ ਦਸ ਤੇ ਇੱਥੋਂ ਪ੍ਰਾਈਸ ਰਹੂਗਾ ਜੀ ਅੱਠ ਸੌ ਦਾ ਸੂਟ। ਪ੍ਰਾਈਸ ਤੁਹਾਨੂੰ ਸਕਰੀਨ ਤੇ ਅੱਠ ਸੌ ਸ਼ੋ ਹੋਊਗਾ, ਪਰ ਜੇ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਪੰਦਰਾਂ ਸੌ ਦੇ ਦੋ ਆ। ਜਿਹੜੀ ਆਪਣੀ ਟੂ ਬਾਈ ਟੂ ਕਾਟਨ ਆ, ਇਹ ਅੱਠ ਸੌ ਦਾ ਸਿੰਗਲ ਸੂਟ ਆ, ਪੰਦਰਾਂ ਸੌ ਦੇ ਦੋ ਸੂਟ ਨੇ। ਸੋ ਤੁਸੀਂ ਫਟਾਫਟ ਪਿਕ ਕਰ ਲਿਆ ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ ਜੀ। ਇਹ ਸਾਰੇ ਸਿੰਗਲ ਸਿੰਗਲ ਪੀਸ ਆ। ਕਈ ਭੈਣਾਂ ਕਹਿ ਦਿੰਦੀਆਂ ਨੇ ਸਾਨੂੰ ਦੋ ਪੀਸ ਦੇ ਦਿਓ, ਇਹਨਾਂ ਵਿੱਚ ਕਿਸੇ ਵਿੱਚ ਵੀ ਦੋ ਪੀਸ ਅਵੇਲੇਬਲ ਨਹੀਂ ਹੈਗੇ, ਸਿੰਗਲ ਪੀਸ ਅਵੇਲੇਬਲ ਆ। ਸੋ ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਪਿਕ ਕਰਨੇ ਆ ਜਿਹੜੇ ਵੀ ਤੁਹਾਨੂੰ ਚਾਹੀਦੇ ਨੇ। ਨੰਬਰ ਰਹੂਗਾ ਜੀ ਇਹਦਾ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਨੈਕਸਟ ਪ੍ਰਿੰਟਿੰਗ ਦੇਖ ਲਓ, ਇਹ ਵੀ ਬਹੁਤ ਪਿਆਰੀ ਆ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ। ਨਾਲ ਇਹਦੇ ਸੇਮ ਸਾਰਿਆਂ ਦੇ ਡਿਜੀਟਲ ਬਾਟਮ ਆ ਰਹੀਆਂ ਨੇ, ਸੈਲਫ ਪ੍ਰਿੰਟਡ। ਤੇ ਨੰਬਰ ਰਹੂਗਾ ਜੀ ਇਹਦਾ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਆ ਰਿਹਾ ਜੀ, ਇਹ ਆ ਰਿਹਾ ਪੀਚ, ਪੀਚ ਦੇ ਨਾਲ ਕੰਟਰਾਸਟ, ਪੀਚ ਦੇ ਨਾਲ ਕੰਟਰਾਸਟ ਹੈ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਵਾ। ਪੀਚ ਹੀ ਬਾਟਮ ਰਹੂਗੀ ਇਹਦੇ ਨਾਲ ਸੈਲਫ ਪ੍ਰਿੰਟਡ। ਨੰਬਰ ਰਹੂਗਾ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਆਪਣੀ ਜਿਹੜੀ ਟੂ ਬਾਈ ਟੂ ਕਾਟਨ ਦੇ ਪ੍ਰਿੰਟ ਚੱਲ ਰਹੇ ਨੇ ਆਲ ਓਵਰ ਦੇ ਵਿੱਚ। ਇਹ ਜਮੈਟ੍ਰੀਕਲ ਜਿਹਾ ਪ੍ਰਿੰਟ ਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਡਿਜ਼ਾਈਨਿੰਗ ਨਹੀਂ ਹੈਗੀ। ਸੋ ਤੁਸੀਂ ਕਲਰ ਇਹਦੇ ਵਿੱਚ ਸ਼ਾਇਦ ਇੱਕ ਅੱਧਾ ਮਿਲ ਜਾਵੇ, ਬਟ ਡਿਜ਼ਾਈਨਿੰਗ ਸਾਰੀ ਸਿੰਗਲ ਹੀ ਆ। ਫਟਾਫਟ ਪਿਕ ਕਰਨੇ ਆ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ। ਚੌਦਾਂ ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ, ਗ੍ਰੇ ਦੇ ਨਾਲ ਲਾਈਟ ਸਕਾਈ ਬਲੂ ਦਾ ਕੰਟਰਾਸਟ ਆ। ਨੰਬਰ ਰਹੂਗਾ ਜੀ ਪੰਦਰਾਂ। ਇਹ ਵੀ ਕਲਰ ਬਹੁਤ ਪਿਆਰਾ ਗ੍ਰੇ ਕਲਰ ਆ, ਅਲੱਗ ਜਿਹਾ ਗ੍ਰੇ ਕਲਰ ਆ। ਇਹ ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਇਹਨਾਂ ਦੇ ਨਾਲ ਤੁਸੀਂ ਕਾਟਨ ਦੇ ਦੁਪੱਟੇ ਵੀ ਲਗਵਾ ਸਕਦੇ ਹੋ। ਨੰਬਰ ਰਹੂਗਾ ਸੋਲਾਂ। ਜਿੰਨਾ ਭੈਣਾਂ ਨੇ ਦੁਪੱਟੇ ਰੈਡੀ ਕਰਵਾਉਣੇ ਹੋਏ, ਚਾਹੇ ਤੁਸੀਂ ਪਿਓਰ ਦਾ ਦੁਪੱਟਾ ਲਗਵਾਉਣਾ, ਚਾਹੇ ਤੁਸੀਂ ਲਗਵਾਉਣਾ ਜੀ ਇਹਦੇ ਨਾਲ ਕਾਟਨ ਦਾ ਦੁਪੱਟਾ, ਜਿਹੜਾ ਸਾਡਾ ਡੇਢ ਸੌ ਵਾਲਾ ਚੱਲਦਾ ਪਿਓਰ ਦਾ, ਜਿਹੜਾ ਮਾਰਕੀਟ ਦੇ ਵਿੱਚ ਪਿਓਰ ਕਹਿ ਕੇ ਵਿਕਦਾ, ਬਟ ਹੁੰਦੀ ਉਹ ਹਾਫ ਪਿਓਰ ਦੀ ਕੁਆਲਿਟੀ ਆ ਤੇ ਪ੍ਰਾਈਸ ਉਹਦਾ ਰਹਿੰਦਾ ਢਾਈ ਸੌ, ਠੀਕ ਹੈ ਜੀ। ਡਾਈ ਉਹਦੀ ਐਕਸਟਰਾ ਰਹੂਗੀ ਤੇ ਜਿਹੜਾ ਵੀ ਦੁਪੱਟਾ ਕਿਸੇ ਵੀ ਭੈਣ ਨੇ ਨਾਲ ਰੈਡੀ ਕਰਵਾਉਣਾ ਹੋਇਆ, ਤੁਸੀਂ ਕਰਵਾ ਸਕਦੇ ਹੋ। ਆ ਲਓ ਜੀ, ਇਹ ਹੈਗਾ ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ। ਨੰਬਰ ਰਹੂਗਾ ਜੀ ਸਤਾਰਾਂ।
ਨੈਕਸਟ ਵਾਲਾ ਹੈਗਾ ਇਹਦੇ ਵਿੱਚ ਮਹਿੰਦੀ ਟੋਨ ਦੇ ਉੱਪਰ, ਆ ਲਓ, ਇਹ ਵੀ ਕਲਰ ਪਿਆਰਾ ਜਿਹਾ, ਸੋਹਣਾ ਜਿਹਾ ਵਾ। ਨੰਬਰ ਹੋਊਗਾ ਜੀ ਅਠਾਰਾਂ। ਇੱਕ ਆਹ ਵਾਲਾ ਪ੍ਰਿੰਟ ਬਹੁਤ ਜ਼ਿਆਦਾ ਯਾਨੀ ਕਿ ਚੱਲਿਆ ਵਾ, ਏਕੇ ਦਾ ਪ੍ਰਿੰਟ ਆ ਇਹ, ਬਹੁਤ ਹੀ ਪਿਆਰਾ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਇਹ ਸਿੰਗਲ ਪੀਸ ਹੀ ਰਹਿ ਚੁੱਕਿਆ ਵਾ, ਇਹਦੇ ਵਿੱਚ ਹੁਣ ਕੋਈ ਵੀ ਕਲਰ ਨਹੀਂ ਤੁਹਾਨੂੰ ਮਿਲੂਗਾ। ਰਸਟ ਸ਼ੇਡ ਆ ਇਹ। ਇੱਕ ਸੌ ਇੱਕ ਨਾਲ ਦੇ ਤਿੰਨ ਤਿੰਨ ਚਾਰ ਚਾਰ ਸੂਟ ਸੀਗੇ ਸਾਡੇ ਕੋਲੇ ਤੇ ਹੁਣ ਇਹ ਸਿੰਗਲ ਪੀਸ ਆ। ਨੰਬਰ ਰਹੂਗਾ ਜੀ ਉੱਨੀ। ਆ ਲਓ ਜੀ, ਇੱਕ ਆਹ ਵਾਲਾ, ਇਹਦੀ ਤਾਂ ਇੱਕ ਵਾਰ ਮੈਨੂੰ ਲੱਗਦਾ ਵੀਡੀਓ ਪਈ ਆ, ਪਤਾ ਨਹੀਂ ਨਹੀਂ ਪਈ। ਬਹੁਤ ਸੋਹਣਾ ਪ੍ਰਿੰਟ ਚੱਲਿਆ, ਇਹਦੇ ਵਿੱਚ ਬਲੈਕ ਕਲਰ ਅਵੇਲੇਬਲ ਆ ਜਸਟ। ਬਹੁਤ ਸੋਹਣਾ ਡਿਜੀਟਲ ਲੁੱਕ ਦਾ ਸੂਟ ਆ ਇਹ, ਇਹਦੇ ਵਿੱਚ ਸਾਰੀ ਡਿਜੀਟਲ ਹੋਈ ਹੋਈ ਆ ਤੇ ਬਹੁਤ ਹੀ ਪਿਆਰਾ ਵਾ। ਸਿੰਗਲ ਕਲਰ ਆ, ਨੰਬਰ ਰਹੂਗਾ ਜੀ ਵੀਹ। ਆ ਲਓ ਜੀ, ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ ਕਿ ਸੱਠ ਤੋਂ ਪਲੱਸ ਵਾਲਿਆਂ ਲਈ ਵੀ ਸੂਟ ਦਿਖਾਇਆ ਕਰੋ, ਹਨਾ। ਸੱਠ ਤੋਂ ਪਲੱਸ, ਜਿਵੇਂ ਹੁਣ ਆਹ ਵਾਲਾ ਮੈਂ ਪ੍ਰਿੰਟ ਦਿਖਾਉਣ ਲੱਗੀ ਆ, ਜੇ ਤੁਸੀਂ ਇਹਨਾਂ ਦੇ ਨਾਲ ਪਿਓਰ ਦਾ ਦੁਪੱਟਾ ਲਗਵਾਉਣਾ, ਹਾਫ ਪਿਓਰ ਦਾ ਦੁਪੱਟਾ ਲਗਵਾਉਣਾ, ਲਗਵਾ ਕੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਸੂਟਾਂ ਨੂੰ ਰੈਡੀ ਕਰ ਸਕਦੇ ਹੋ। ਚੀਜ਼ ਸੇਮ ਹੀ ਹੁੰਦੀ ਆ ਦੁਪੱਟਿਆਂ ਨਾਲ ਹੀ। ਸਗੋਂ ਸੱਠ ਪਲੱਸ ਵਾਲਿਆਂ ਲਈ, ਜਿਵੇਂ ਉਹ ਫੁੱਲ ਫਲਾਵਰਾਂ ਵਾਲੇ ਦੁਪੱਟੇ ਲੈਣਾ ਲਾਈਕ ਨਹੀਂ ਕਰਦੇ, ਪਲੇਨ ਦੁਪੱਟੇ ਲੈਣਾ ਲਾਈਕ ਕਰਦੇ ਆ, ਤਾਂ ਤੁਸੀਂ ਆਰਾਮ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਕਹੋਗੇ ਦੁਪੱਟਾ ਰੈਡੀ ਹੋ ਕੇ ਨਾਲ ਤੁਹਾਨੂੰ ਮਿਲ ਜੂਗਾ ਜੀ। ਬਹੁਤ ਸੋਹਣੀ ਕੁਆਲਿਟੀ, ਇੰਨੀ ਸੋਹਣੀ ਆ, ਇੰਨੀ ਜ਼ਿਆਦਾ ਫਾਈਨ ਆ। ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਮੰਗਾਏ ਜੀ, ਇੱਕ ਸੂਟ ਵੀ ਮੰਗਵਾਉਂਗੀਆਂ ਨਾ ਤਾਂ ਹੋਰ ਦੋ ਚਾਰ ਸੂਟਾਂ ਦੇ ਆਰਡਰ ਦਊਂਗੀਆਂ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਰਹੂਗਾ ਵਾਈਟ, ਇਹ ਵੀ ਸਾਡਾ ਡਿਜ਼ਾਈਨ ਬਹੁਤ ਸੁਪਰ ਹਿੱਟ ਰਿਹਾ। ਇਹਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਨੰਬਰ ਰਹੂਗਾ ਜੀ ਬਾਈ। ਹਾਂ ਬਾਈ, ਬਹੁਤ ਹੀ ਸੋਹਣਾ ਪ੍ਰਿੰਟ ਆ ਇਹ, ਬਹੁਤ ਹੀ ਪਿਆਰਾ ਜਿਹਾ ਪਾਨ ਪੱਤਾ ਜਿਹਾ ਬਣਿਆ ਹੋਇਆ ਪ੍ਰਿੰਟਿੰਗ ਦੇ ਵਿੱਚ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਤੁਹਾਨੂੰ ਤਿੰਨ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਨੈਕਸਟ ਸ਼ੇਡ ਇਹਦਾ ਦੇਖ ਲਓ, ਮਸਟਰਡ ਟੋਨ ਹੈ ਇਹਦੇ ਵਿੱਚ। ਸੈਕਿੰਡ ਕਲਰ ਇਹਦਾ ਮਸਟਰਡ ਟੋਨ ਦੇ ਉੱਪਰ ਆ। ਨੰਬਰ ਰਹੂਗਾ ਜੀ ਤੇਈ, ਤੇਈ ਨੰਬਰ ਇਹ ਸੂਟ ਰਹੂਗਾ। ਤੇ ਇੱਕ ਇਹਦੇ ਵਿੱਚ ਆਊਗਾ ਮਹਿਰੂਨੀ ਜਿਹਾ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ ਮਿੱਠਾ ਜਿਹਾ ਮਹਿਰੂਨ ਸ਼ੇਡ ਆ। ਨੰਬਰ ਰਹੂਗਾ ਜੀ ਚੌਵੀ, ਚੌਵੀ ਨੰਬਰ ਇਹ ਸੂਟ ਰਹੂਗਾ। ਤੇ ਇੱਕ ਮੈਂ ਫੇਰ ਦਿਖਾ ਰਹੀ ਹਾਂ ਥੋੜਾ ਜਿਹਾ ਲਾਈਟ ਕਲਰ ਦੇ ਵਿੱਚ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਤੁਸੀਂ ਹੁਣ ਲੈ ਲਿਓ। ਤੇ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਚਾਹੇ ਤੁਸੀਂ ਇਹਨਾਂ ਨਾਲ ਕਾਟਨ ਦੇ ਦੁਪੱਟੇ ਲਗਵਾ ਲਓ, ਚਾਹੇ ਤੁਸੀਂ ਲਗਵਾ ਲਓ ਪਿਓਰ ਦੇ, ਇਹੀ ਸੂਟ ਆਰਾਮ ਦੇ ਨਾਲ ਤੁਹਾਡੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਣੇ ਆ ਜੀ। ਨੰਬਰ ਰਹੂਗਾ ਪੱਚੀ, ਪੱਚੀ ਨੰਬਰ ਸੂਟ ਰਹੂਗਾ। ਨਹੀਂ ਤਾਂ ਪਿਓਰ ਦਾ ਦੁਪੱਟੇ ਵਾਲਾ ਸੂਟ ਤੁਸੀਂ ਲੈਂਦੇ ਹੋ ਜਿਹੜਾ ਅੱਠ ਸੌ, ਨੌ ਸੌ, ਹਜ਼ਾਰ ਦੀ ਰੇਂਜ ਦੇ ਵਿੱਚ ਆਉਂਦਾ, ਉਹ ਇਹ ਵਾਲੀ ਕਾਟਨ ਨਹੀਂ ਹੁੰਦੀ, ਉਹ ਕੈਮਰਿਕ ਕਾਟਨ ਹੁੰਦੀ ਹੈ ਜੀ। ਕੈਮਰਿਕ ਕਾਟਨ ਦੇ ਸੂਟ ਵਿਦ ਡਿਜੀਟਲ ਦੁਪੱਟਾ ਲੱਗ ਕੇ ਅੱਠ ਨੌ ਸੌ ਤੋਂ ਸਟਾਰਟ ਹੁੰਦੇ ਆ। ਪਰ ਜਿਵੇਂ ਕਿ ਤੁਸੀਂ ਕਹਿੰਦੇ ਹੋ ਕਿ ਸੱਠ ਪਲੱਸ ਵਾਲੇ ਕੱਪੜਾ ਇੰਨਾ ਜ਼ਿਆਦਾ ਫਾਈਨ ਆ ਵੀ ਇੰਨਾ ਸਕੂਨ ਦਊਗਾ, ਇੰਨਾ ਸਕਿਨ ਫਰੈਂਡਲੀ ਆ, ਬਹੁਤ ਪਿਆਰਾ ਕੱਪੜਾ ਵਾ। ਸੋ ਸਿਰਫ ਇੱਕ ਦੁਪੱਟੇ ਕਰਕੇ ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਵੀ ਦੁਪੱਟਾ ਨਹੀਂ ਹੈਗਾ, ਪਰ ਰੇਂਜ ਉੱਥੇ ਹੀ ਚਲੀ ਜਾਣੀ ਆ ਜਦੋਂ ਦੁਪੱਟਾ ਨਾਲ ਲੱਗਣਾ। ਸੋ ਤੁਹਾਨੂੰ ਕੋਈ ਜ਼ਿਆਦਾ ਮਹਿੰਗਾ ਨਹੀਂ ਪੈਣਾ ਵੀ ਦੁਪੱਟਾ ਅਸੀਂ ਐਕਸਟਰਾ ਲਵਾਂਗੇ, ਸਾਨੂੰ ਆਹ ਕਰਨਾ ਪੈਣਾ। ਤੁਸੀਂ ਸਾਨੂੰ ਕਹੋ ਵੀ ਇਹਦੇ ਨਾਲ ਆਹ ਦੁਪੱਟਾ ਡਾਈ ਕਰਵਾ ਕੇ ਭੇਜ ਦਿਓ, ਅਸੀਂ ਤੁਹਾਨੂੰ ਖੁਦ ਦੁਪੱਟਾ ਡਾਈ ਕਰਵਾ ਕੇ ਭੇਜਾਂਗੇ। ਆ ਲਓ ਜੀ, ਇਹਦੇ ਵਿੱਚ ਸੈਕੰਡ ਕਲਰ ਹੈਗਾ ਜੀ ਲਾਈਟ ਜਿਹਾ ਪਰਪਲ ਸ਼ੇਡ। ਨੰਬਰ ਰਹੂਗਾ ਜੀ ਛੱਬੀ, ਛੱਬੀ ਨੰਬਰ ਇਹ ਸੂਟ ਰਹੂਗਾ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਡਿਜ਼ਾਈਨ ਹੈ ਜਿਹੜਾ ਲਾਈਟ ਜਿਹਾ ਪਰਪਲ ਸ਼ੇਡ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਨੰਬਰ ਰਹੂਗਾ ਜੀ ਸਤਾਈ, ਸਤਾਈ ਨੰਬਰ ਇਹ ਸੂਟ ਰਹੂਗਾ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।